ਵੀ ਇਹ ਵਾਲਾ ਪਾਣੀ ਹੈ ਜਿਹੜਾ ਇਹ ਰਾਤ ਚੜਿਆ, ਕੱਲ ਇੱਥੇ ਪਾਣੀ ਹੈ ਨਹੀਂ ਸੀਗਾ, ਆ ਰਾਤ ਫੇਰ ਦੁਬਾਰਾ ਪਾਣੀ ਪਿੱਛੋਂ ਆ ਗਿਆ। ਤੁਸੀਂ ਬੰਨ ਇੱਥੇ ਕਰੀਬ 5-6 ਥਾਵਾਂ ਤੋਂ ਟੁੱਟਿਆ ਹੋਇਆ, ਦੋ ਥਾਵਾਂ ਤੋਂ ਤਾਂ ਡੇਰਾ ਬਾਬਾ ਨਾਨਕ ਕੋਰੀਡੋਰ ਤੋਂ ਪਰਲੇ ਪਾਸੇ ਟੁੱਟਿਆ ਹੋਇਆ। ਤੇ ਤੁਸੀਂ ਸੋਚ ਸਕਦੇ ਹੋ ਵੀ ਉਹ ਹਜ਼ਾਰਾਂ ਕਿਊਸਿਕ ਪਾਣੀ ਸੀ ਜਿਹੜਾ ਉਹ ਸਾਰਾ ਇਹਨਾਂ ਖੇਤਾਂ 'ਚ ਆ ਵੜਿਆ, ਇਹਨਾਂ ਘਰਾਂ 'ਚ ਆ ਵੜਿਆ, ਇਹਨਾਂ ਪਿੰਡਾਂ 'ਚ ਆ ਵੜਿਆ। ਪਰ ਹੜ੍ਹਾਂ ਨੇ ਤਾਂ ਮੰਨ ਲਓ ਤੁਸੀਂ ਦੇਖੋ ਵੀ ਕੰਧਾਂ ਹੀ ਪਾੜਤੀਆਂ। ਬਈ ਇਹੋ ਜਿਹੀਆਂ ਆਪਾਂ ਆ ਕੇ ਸੇਵਾਵਾਂ ਕਰੀਏ ਜਿੱਥੇ ਸੱਚੀਓ ਹੀ ਲੋੜ ਆ। ਔਰ ਇਹ ਘਰ ਅੱਜ ਨਹੀਂ ਪੈ ਸਕਦਾ ਕਿਉਂਕਿ ਹਜੇ ਤਾਂ ਇਹਦੇ ਪਿੱਛੇ ਪਾਣੀ ਖੜਾ ਹੈ ਨਾ, ਹੋਰ ਮਹੀਨੇ ਨੂੰ ਪਾਣੀ ਥੱਲੇ ਉਤਰੂਗਾ, ਸੁੱਕ ਪੱਕਾ ਹੋ ਜਾਊਗਾ, ਤਾਂ ਫਿਰ ਇਹਨਾਂ ਘਰਾਂ ਨੂੰ ਦੁਬਾਰਾ ਬਣਾਉਣ ਦੇ ਵਿੱਚ ਆਪਾਂ ਰਲ ਮਿਲ ਕੇ ਸਾਰੇ ਮਦਦ। ਸਾਰਾ ਫਰਸ਼ ਵੀ ਪਾਟ ਗਿਆ ਆ, ਪਿੱਛੇ ਨੂੰ ਸਾਰਾ ਘਰ ਉੱਲਰ ਗਿਆ। ਤੁਸੀਂ ਦੇਖੋ ਆ ਲੈਂਟਰ ਹੁਣ ਵੀ ਇਹ ਡਿੱਗਣ ਵਾਲਾ ਹੀ ਆ, ਬਸ ਮਾੜਾ ਜਿਹਾ ਐ ਸਹਾਰੇ ਤੇ ਹੀ ਖੜਾ, ਜੇ ਇੱਧਰ ਨੂੰ ਕਿਤੇ ਮਾੜਾ ਜਿਹਾ ਹੋਰ ਉੱਲਰ ਗਿਆ ਤੇ ਆ ਸਾਰਾ ਲੈਂਟਰ ਡਿੱਗ ਪੈਣਾ। ਹਰ ਇੱਕ ਚੀਜ਼ ਹਰ ਥਾਂ ਤੇ ਪਹੁੰਚ ਚੁੱਕੀ ਹੈ ਬਾਈ। ਤੁਸੀਂ ਦੇਖੋ ਵੀ ਅੰਡਰਵੀਅਰ, ਬਨੈਣਾ, ਇਸ ਲੈਵਲ ਤੱਕ ਲੋਕ ਦੇਖੋ ਮਦਦ ਕਰ ਰਹੇ ਨੇ, ਹਨਾ।
ਪੰਜਾਬੀ ਇਕਜੁੱਟ ਹੋ ਕੇ ਜ਼ੋਰ ਲਾਉਂਦੇ।
ਵੀ ਇੱਥੇ ਜ਼ਰੂਰਤ ਵਾਲੀ ਹਰ ਚੀਜ਼ ਪਹੁੰਚ ਗਈ ਹੈ, ਬਸ ਹੁਣ ਜ਼ਰੂਰਤ ਹੈ ਤੁਹਾਡੇ ਸਬਰ ਤੇ ਸੰਤੋਖ ਦੀ। ਹਾਂਜੀ ਵੀਰ ਜੀ, waheguru ਜੀ ਕਾ ਖਾਲਸਾ, waheguru ਜੀ ਫਤਿਹ। ਖਾਲਸਾ ਜੀ ਠੀਕ ਹੈ ਜੀ, ਕਿਰਪਾ ਜੀ ਗੁਰੂ ਸਾਹਿਬ ਦੀ ਕਿਰਪਾ ਜੀ, ਗੁਰੂ ਸਾਹਿਬ ਮਿਹਰ ਕਰ
ਚੜ੍ਹਦੀਆਂ ਕਲਾ ਜੀ। ਇੱਧਰ ਨਾ ਮਤਲਬ ਇਸ ਪਿੰਡ ਤੋਂ ਅੱਗੇ ਪਾਣੀ ਦਾ ਥੋੜਾ ਸਤਰ ਜ਼ਿਆਦਾ।
ਜ਼ਿਆਦਾ ਬਾਈ।
ਹਾਂ, ਹਾਂ, ਨਹੀਂ ਜਾਓ, ਨਹੀਂ ਜਾਓਗੇ ਇਥੋਂ ਚਲੇ ਜੂਗੀ, ਚਲੇ ਜੂਗੀ, ਚਲੇ ਜਾਣਗੇ, ਕੋਈ ਗੱਲ ਨਹੀਂ।
ਅਸੀਂ ਤਾਂ ਪਿੰਡ ਤੱਕ ਹੀ ਜਾਣਾ ਇੱਥੇ, ਇੱਥੇ ਤਾਂ ਜਾ ਸਕਦੇ ਹਾਂ। ਨਹੀਂ ਉੱਦਾਂ ਚਲੇ ਜਾਊ ਗੱਡੀ ਮਤਲਬ? ਠੀਕ ਹੈ, ਠੀਕ। ਹੋਰ ਬਾਈ ਜੀ ਸਭ ਠੀਕ ਆ?
ਬਸ ਇਹ ਅੱਜ ਹੀ ਚੜਿਆ ਪਾਣੀ ਸਾਰਾ, ਅੱਜ ਦਾ ਹੀ ਪਾਣੀ ਹੈ, ਪਹਿਲੋਂ ਬਿਲਕੁਲ ਸਾਫ਼ ਹੀ ਨਹੀਂ, ਕੱਲ ਨਹੀਂ।
ਅੱਛਾ, ਅੱਜ ਹੀ ਚੱਲ, ਕੱਲ ਹੈ ਨਹੀਂ ਸੀਗਾ,
ਇਹ ਸਰ ਜਿੰਨਾ ਵੀ ਪਾਣੀ ਚੜਿਆ ਨਾ, ਇਹ ਰਾਤ 1:30 ਵਜੇ ਤੋਂ ਬਾਅਦ ਬਾਅਦ ਹੀ ਚੜ ਗਿਆ ਸਾਰਾ।
ਜਾਣੀ ਕਿ ਪਿੱਛੋਂ ਪਾਣੀ ਹੋਰ ਆ ਗਿਆ।
ਹਾਂਜੀ, ਪਿੱਛੋਂ
ਉਹ ਇੱਥੋਂ ਤੁਸੀਂ ਟੁੱਟੀ ਹੋਈ ਸਾਹਮਣੇ
ਤਿੰਨ ਥਾਵਾਂ ਤੋਂ ਟੁੱਟੀ ਇੱਥੋਂ,
ਇੱਕ ਤਾਂ ਕੋਰੀਡੋਰ ਤੋਂ ਪਰੇ ਟੁੱਟੀ ਹੈ ਦੋ ਥਾਵਾਂ ਤੋਂ ਤਾਂ,
ਦੋ ਆ, ਇੱਕ ਆ ਬਿਲਕੁਲ ਜਿਹੜੀ ਸੜਕ ਹੈ ਨਾ, ਇੱਕ ਇਹਦੇ ਇਸ ਸਾਈਡ ਤੋਂ ਟੁੱਟੀ, ਇੱਕ ਇਸ ਸਾਈਡ ਤੋਂ ਟੁੱਟੀ।
ਪਰ ਜਿਹੜਾ ਕੋਰੀਡੋਰ ਤੋਂ ਪਿੱਛੇ ਟੁੱਟੀ ਹੋਈ ਹੈ ਉਧਰ ਨਹੀਂ ਪਾਣੀ ਨਵਾਂ ਆਇਆ।
ਆਹ ਪਾਣੀ ਜਿਹੜਾ ਇਹ ਮੀਂਹ ਦਾ ਪਾਣੀ, ਕਿਉਂਕਿ ਉਧਰ ਤੋਂ ਨਿਵਾਣ ਆ ਨਾ, ਪਿੱਛੋਂ ਪਾਣੀ ਜਿਹੜਾ ਹੜ੍ਹ ਦਾ ਪਾਣੀ ਨਹੀਂ ਆ ਰਿਹਾ, ਮੀਂਹ ਦਾ ਪਾਣੀ।
ਅੱਛਾ, ਮੀਂਹ ਦਾ ਪਾਣੀ, ਹਾਂ ਹੜ੍ਹ ਦਾ ਨਹੀਂ, ਮੀਂਹ ਦਾ ਪਾਣੀ ਹੈ। ਠੀਕ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਹੋਰ ਬਾਈ ਜੀ ਠੀਕ?
ਜਲ ਪਾਣੀ ਖਾਲਸਾ waheguru.
ਬਸ ਜੀ, ਸ਼ੱਕ ਖਾਲਸਾ।
ਦੇਖੋ ਜੀ, ਝੋਨੇ ਦੀਆਂ ਇਹ ਫਸਲਾਂ ਸੀ ਜਿਹੜੀਆਂ ਸਾਰੀਆਂ ਡੁੱਬ ਚੁੱਕੀਆਂ। ਦੇਖੋ, ਆ ਹੁਣ ਪੱਕਿਆ ਹੋਇਆ ਝੋਨਾ ਸੀ, ਦੇਖੋ ਪੂਰੀ ਮੁੰਜਰ ਪੈ ਚੁੱਕੀ ਸੀ, ਸਾਰੀ ਮੁੰਜਰ ਪੈ ਚੁੱਕੀ ਸੀ। ਹੁਣ ਇਹ ਸਾਰਾ ਦਾਣਾ ਜਿਹੜਾ ਇਹ ਸੁੱਕ ਜਾਣਾ, ਇਹਦੇ ਵਿੱਚ ਜਿਹੜਾ ਦੁੱਧ ਜਿਹਾ ਬਣਿਆ ਸੀ ਉਹ ਗੰਦੇ ਪਾਣੀ ਦੇ ਨਾਲ ਸਾਰਾ ਖਰਾਬ ਹੋ ਜਾਣਾ। ਪਰ ਜ਼ਿਮੀਂਦਾਰ ਦੀ ਮਜਬੂਰੀ ਆ, ਹੁਣ ਪਾਣੀ ਸੁੱਕਣ ਤੋਂ ਬਾਅਦ ਇਹਨੂੰ ਪਾਲਣਾ, ਮਹੀਨਾ ਡੇਢ ਮਹੀਨਾ ਇਹਨੂੰ ਪਾਲੂਗਾ, ਦੇਖੂਗਾ ਵੀ ਇਹਦੇ ਵਿੱਚੋਂ ਕੁਛ ਕਣਕ ਦੀ ਬਿਜਾਈ ਜੋਗੇ ਹੀ ਖਰਚਾ ਨਿਕਲ ਆਵੇ। ਪਰ ਜ਼ਿਆਦਾਤਰ ਇਲਾਕੇ ਦੇ ਵਿੱਚ ਤਾਂ ਆਹ ਤੁਸੀਂ ਦੇਖੋ, ਇਹ ਕੋਈ ਅਸਾਰ ਹੀ ਨਹੀਂ ਹੈਗੇ ਹਜੇ ਪਾਣੀ ਨੂੰ ਘਟਣ ਦੇ। ਇੱਥੇ ਬਾਈ ਜੀ ਦੱਸਦੇ ਸੀਗੇ ਵੀ ਇਹ ਵਾਲਾ ਪਾਣੀ ਹੈ ਜਿਹੜਾ ਇਹ ਰਾਤ ਚੜ੍ਹਿਆ, ਕੱਲ੍ਹ ਇੱਥੇ ਪਾਣੀ ਹੈ ਨਹੀਂ ਸੀਗਾ, ਆ ਰਾਤ ਫੇਰ ਦੁਬਾਰਾ ਪਾਣੀ ਪਿੱਛਿਓਂ ਆ ਗਿਆ। ਔਰ ਤੁਸੀਂ ਬੰਨ੍ਹ ਇੱਥੇ ਕਰੀਬ 5-6 ਥਾਵਾਂ ਤੋਂ ਟੁੱਟਿਆ ਹੋਇਆ, ਦੋ ਥਾਵਾਂ ਤੋਂ ਤਾਂ ਡੇਰਾ ਬਾਬਾ ਨਾਨਕ ਕੋਰੀਡੋਰ ਤੋਂ ਪਰਲੇ ਪਾਸੇ ਟੁੱਟਿਆ ਹੋਇਆ ਤੇ ਤਿੰਨ ਥਾਵਾਂ ਤੋਂ ਇੱਧਰੋਂ ਟੁੱਟਿਆ ਹੋਇਆ। ਦੋ ਥਾਵਾਂ ਤੋਂ ਦੱਸਦੇ ਆ ਵੀ ਆ ਰਾਹ ਦੇ ਸਾਹਮਣੇ ਹੀ ਇੱਕ ਇੱਧਰੋਂ ਤੇ ਇੱਕ ਇੱਧਰੋਂ, ਦੋ ਥਾਵਾਂ ਤੋਂ ਤਾਂ ਇੱਥੋਂ ਹੀ ਟੁੱਟ ਗਿਆ। ਤੇ ਤੁਸੀਂ ਸੋਚ ਸਕਦੇ ਹੋ ਵੀ ਉਹ ਹਜ਼ਾਰਾਂ ਕਿਊਸਿਕ ਪਾਣੀ ਸੀ ਜਿਹੜਾ ਉਹ ਸਾਰਾ ਇਹਨਾਂ ਖੇਤਾਂ 'ਚ ਆ ਵੜਿਆ, ਇਹਨਾਂ ਘਰਾਂ 'ਚ ਆ ਵੜਿਆ, ਇਹਨਾਂ ਪਿੰਡਾਂ 'ਚ ਆ ਵੜਿਆ। ਆਹ ਸੜਕਾਂ ਵੀ ਸਮੁੰਦਰ ਹੀ ਜਾਪਣ ਲੱਗ ਗਈਆਂ। ਅੱਜ ਤਾਂ ਆਹ ਥੋੜ੍ਹਾ ਨਜ਼ਰ ਆਉਂਦੇ ਨੇ ਖੇਤ, ਪਰ 5-7 ਦਿਨ ਪਹਿਲਾਂ ਤਾਂ ਦੱਸਦੇ ਆ ਵੀ ਆਹ ਵੀ ਨਹੀਂ ਸੀ ਨਜ਼ਰ ਆਉਂਦਾ। ਪਰ ਹੁਣ ਪਾਣੀ ਉਤਰਨ ਲੱਗ ਗਿਆ ਸੀ 2-3 ਦਿਨਾਂ ਦਾ, ਪਰ ਕੱਲ੍ਹ ਦਾ ਫੇਰ ਚੜ੍ਹ ਗਿਆ ਪਾਣੀ।
ਓਹੋ, ਆ ਸਾਰੇ ਤੇੜਾਂ ਹੀ ਪਾਟ ਗਈਆਂ ਹੈ।
ਸਾਰਾ ਖਰਾਬ ਹੋ ਗਿਆ।
ਬੈਠ ਗਿਆ ਹੈ ਨਾ ਥੱਲੇ ਨੂੰ।
ਬੈਕ ਸਾਈਡ ਪਾਣੀ ਹੈ ਜੀ।
ਅੱਛਾ, ਪਿੱਛੇ ਕੰਧ ਨਾਲ ਪਾਣੀ ਆ ਲੱਗਿਆ ਨਾ।
ਪਾਣੀ ਲੱਗ ਗਿਆ ਨਾ ਜੀ।
ਯਾਨੀ ਕਿ ਐਸਾ ਨੁਕਸਾਨ ਤਾਂ ਜੀ ਪਿੰਡੋਂ ਪਿੰਡੀ ਹੋਇਆ ਹੋਇਆ। ਗਲੀਆਂ ਦੇ ਵਿੱਚ ਜਿਹੜੇ ਇਹ ਗਰੀਬ ਪਰਿਵਾਰ ਨੇ ਹਨਾ, ਮਿਡਲ ਕਲਾਸ, ਹੁਣ ਕਿਵੇਂ ਹੱਥ ਘੁੱਟ-ਘੁੱਟ ਕੇ ਘਰ ਚਲਾਈ ਜਾਂਦੇ ਸੀ ਵੀ ਚੱਲ ਪੁਰਾਣੇ ਘਰ ਬਣੇ ਹੋਏ ਆ ਹਨਾ, ਵੀ ਚੱਲੀ ਜਾਂਦਾ, ਬੱਚਿਆਂ ਨੂੰ ਪਾਲੀ ਜਾਂਦੇ ਆ। ਪਰ ਹੜ੍ਹਾਂ ਨੇ ਤਾਂ ਮੰਨ ਲਓ ਤੁਸੀਂ ਦੇਖੋ ਵੀ ਕੰਧਾਂ ਹੀ ਪਾੜਤੀਆਂ। ਤੇ ਇਹ ਬਾਬਾ ਜੀ, ਕੀ ਨਾਂ ਤੁਹਾਡਾ?
ਬਾਬਾ ਜੀ ਕਰੋ ਗੱਲ।
ਇਕਬਾਲ ਮਸੀਹ।
ਹੈ?
ਇਕਬਾਲ ਮਸੀਹ।
ਇਕਬਾਲ ਮਸੀਹ?
ਹਾਂਜੀ, ਹਾਂ।
ਠੀਕ ਆ ਜੀ ਬਾਬਾ ਜੀ। ਇਕਬਾਲ ਮਸੀਹ ਜੀ, ਕੀ ਕੰਮ ਕਰਦੇ ਹੋ ਤੁਸੀਂ?
ਕੰਮ ਹੁਣ ਹੋ ਗਿਆ ਜਿਹੜਾ ਹੁਣ।
ਨਹੀਂ, ਪਹਿਲਾਂ ਕੀ ਕੰਮ ਕਰਦੇ ਸੀ ਮਤਲਬ?
ਪਹਿਲਾਂ ਟੋਕਰੀ।
ਦਿਹਾੜੀ ਕਰਦੇ ਸੀਗੇ। ਟੋਕਰੀ ਮਤਲਬ ਕਾਹਦੀ?
ਕਾਹੇ ਦੀ ਹੋਏ, ਮਿੱਟੀ ਦੀ ਹੋਏ, ਸੀਮੈਂਟ ਦੀ ਹੋਏ, ਕੋਈ ਇੱਟ ਦੀ ਹੋਏ।
ਦਿਹਾੜੀ ਤੇ, ਠੀਕ ਹੈ, ਤੇ ਕਿੰਨੇ ਬੱਚੇ ਤੁਹਾਡੇ?
ਬੱਚਾ ਇੱਕੋ ਹੀ ਆ।
ਇੱਕੋ ਹੀ ਮੁੰਡਾ?
ਹਾਂਜੀ।
ਉਹ ਕੀ ਕਰਦਾ?
ਉਹ ਉਹਦਾ ਗੱਟਾ ਟੁੱਟ ਗਿਆ, ਉਹਨੇ ਕੰਮ ਛੱਡ ਦਿੱਤਾ, ਉਹਦੇ ਕੋਲ ਕੰਮ ਨਹੀਂ ਹੁੰਦਾ।
ਅੱਛਾ।
ਆਹ ਪੋਤਰੇ ਨੂੰਹ ਆ, ਇੱਕ ਦਾ ਉਹ ਘਰ ਆ, ਇੱਕ ਦਾ ਆਹ ਘਰ ਆ, ਵੇਖ ਗੈਸ ਸਾਡੀ ਵੱਡੀ।
ਅੱਛਾ, ਦੋ ਪੋਤਰਿਆਂ ਦੇ ਘਰ ਆ ਇਹ?
ਹਾਂਜੀ, ਦੋ ਪੋਤਰੇ ਆ।
ਤੇ ਇੱਧਰ ਤੁਸੀਂ?
ਆਹ ਤੇ ਉਹ ਦੇ ਦਿੱਤਾ ਵਾ ਇੱਕ ਹੋਰ ਪੋਤਰਾ ਕੁਆਰਾ ਹੀ ਹਲੇ। ਇਹਨਾਂ ਨੂੰ ਦੇ ਦਿੱਤਾ ਵਾ। ਤੇ ਉਹਦੀ ਮਾਤਾ ਮਰ ਗਈ ਆ।
ਜੀ।
ਉਹਨਾਂ ਨੂੰ ਦੇ ਦਿੱਤਾ ਸੀ, ਇਹ ਦੋ ਥਾਂ।
ਜੀ, ਜੀ।
ਹਾਂ, ਤੇ ਮੇਰੇ ਕੋਲ ਆਹ ਕਮਰਾ ਸੀ।
ਠੀਕ ਹੈ ਬਾਪੂ।
ਹਾਂਜੀ।
waheguru ਕਿਰਪਾ ਕਰਨ ਬਾਪੂ, ਅਸੀਂ ਤਾਂ ਕੁਝ ਕਰਨ ਜੋਗੇ ਨਹੀਂ ਗੇ। ਅਸੀਂ ਤਾਂ ਸੁਨੇਹਾ ਦੇਣ ਵਾਲੇ ਹੀ ਆ ਵੀ ਕੋਈ ਨਾ ਕੋਈ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਇਹੋ ਜਿਹੀਆਂ ਆਪਾਂ ਆ ਕੇ ਸੇਵਾਵਾਂ ਕਰੀਏ ਜਿੱਥੇ ਸੱਚੀਓ ਹੀ ਲੋੜ ਆ। ਔਰ ਇਹ ਘਰ ਅੱਜ ਨਹੀਂ ਪੈ ਸਕਦਾ ਕਿਉਂਕਿ ਹਜੇ ਤਾਂ ਇਹਦੇ ਪਿੱਛੇ ਪਾਣੀ ਖੜਾ ਹਨਾ, ਹੋਰ ਮਹੀਨੇ ਨੂੰ ਪਾਣੀ ਥੱਲੇ ਉਤਰੂਗਾ, ਸੁੱਕ ਪੱਕਾ ਹੋ ਜਾਊਗਾ, ਤਾਂ ਫਿਰ ਇਹਨਾਂ ਘਰਾਂ ਨੂੰ ਦੁਬਾਰਾ ਬਣਾਉਣ ਦੇ ਵਿੱਚ ਆਪਾਂ ਰਲ ਮਿਲ ਕੇ ਸਾਰੇ ਮਦਦ ਕਰੀਏ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਇਹ ਸਾਡੀ ਸੰਸਥਾ ਨੇ ਕਰਨਾ ਜਾਂ ਅਸੀਂ, ਪਰ ਅਸੀਂ ਬੇਨਤੀ ਕਰਦੇ ਹਾਂ, ਇਸੇ ਨਗਰ ਦੇ ਹੀ ਬਹੁਤ ਸਾਰੇ ਵੀਰ ਹੋਣਗੇ, ਭੈਣ ਹੋਣਗੀਆਂ ਜਿਹੜੇ NRI ਬਾਹਰ ਬੈਠੇ ਨੇ ਹਨਾ, ਆਪਾਂ ਰਲ ਮਿਲ ਕੇ ਇੱਕ ਗਰੁੱਪ ਬਣਾਈਏ, ਆਪੋ ਆਪਣੇ ਪਿੰਡਾਂ ਨੂੰ ਸਾਂਭ ਲਈਏ। ਹੁਣ ਜਿਹੜੇ ਪਿੰਡਾਂ ਤੋਂ ਪਿੱਛੋਂ ਅਸੀਂ ਦੇਖਦੇ ਹਾਂ ਟਰਾਲੀਆਂ ਭਰ ਭਰ ਰਾਸ਼ਨ ਦੀਆਂ ਲਈ ਆਉਂਦੇ ਨੇ, ਮੰਨ ਲਓ ਹਰਿਆਣੇ ਤੋਂ ਆਈ ਜਾਂਦੀਆਂ, ਯੂਪੀ ਤੋਂ ਆਈ ਜਾਂਦੀਆਂ, ਰਾਜਸਥਾਨ, ਜਿੱਥੇ ਜਿੱਥੇ ਪੰਜਾਬੀ ਬੈਠੇ ਨੇ, ਪੰਜਾਬ ਤੋਂ ਤਾਂ ਆ ਹੀ ਰਹੀਆਂ ਵਾ। ਤੇ ਮਤਲਬ ਉਹ ਸਾਰਾ ਰਾਸ਼ਨ ਹੁਣ ਇੱਥੇ ਆ ਕੇ ਇੱਕ ਕਿਸਮ ਦਾ ਵੇਸਟ ਕਰਨ ਵਾਲੀ ਗੱਲ ਆ, ਕਿਉਂਕਿ ਰਾਸ਼ਨ ਤਾਂ ਇੰਨਾ ਆ ਗਿਆ ਵੀ ਮਤਲਬ ਜਿਹਦੇ ਘਰੇ ਮਤਲਬ ਮੂਹਰੇ ਹੋ ਕੇ ਮੰਗਣ ਵਾਲਾ ਹੈਗਾ, ਉਹਦੇ ਘਰੇ ਤਾਂ ਕਮਰਾ ਭਰ ਗਿਆ ਰਾਸ਼ਨ ਦਾ। ਤੇ ਕਈ ਇਹੋ ਜਿਹੇ ਜਿਹੜੇ ਹੱਥ ਅੱਡ ਕੇ ਮੰਗਦੇ ਨਹੀਂ ਤੇ ਉਹ ਆਪਦੇ 10 ਰੁਪਈਆਂ ਦਾ, 20 ਦਾ ਮੰਗਾ ਕੇ ਹੀ ਖਾਂਦੇ ਅੱਜ।
ਉਹ ਇਦਾਂ ਇਦਾਂ ਹੀ, ਹਾਂਜੀ।
ਤੇ ਇਸ ਕਰਕੇ ਬੇਨਤੀ ਆ ਵੀ ਆਪਾਂ ਮਦਦ ਜੇ ਕਰਨੀ ਆ ਤਾਂ ਇਸ ਤਰ੍ਹਾਂ ਦੀ ਮਦਦ ਕਰੀਏ। ਜੇ ਤੁਹਾਨੂੰ ਮੰਨ ਲਓ ਕਿਸੇ NRI ਭੈਣ ਭਰਾਵਾਂ ਨੇ ਪੈਸੇ ਭੇਜਤੇ ਜਾਂ ਪਿੰਡ ਚੋਂ ਤੁਸੀਂ ਇਕੱਠੇ ਕਰਕੇ ਪੈਸੇ ਦਸਵੰਧ ਮਦਦ ਕਰਨੀ ਆ ਹੜ੍ਹ ਪੀੜਤਾਂ ਦੀ, ਤਾਂ ਫਿਰ ਆਪਾਂ ਇੱਦਾਂ ਕਰੀਏ ਵੀ ਇੱਕ ਇੱਕ ਘਰ ਹੀ ਅਡਾਪਟ ਕਰ ਲਈਏ ਪਿੰਡ 'ਚ ਆ ਕੇ, ਹੈ ਨਾ, ਵੀ ਚੱਲ ਵੀ ਲੱਖ ਰੁਪਈਆ ਲਾਉਣਾ ਆਪ ਘਰ ਤੇ ਲਾ ਦਿਓ, ਹੈ ਨਾ, ਕਿਸੇ ਨੇ 2 ਲੱਖ ਲਾਉਣਾ, ਕਿਉਂਕਿ ਪੰਜਾਬ 'ਚ ਬਾਈ ਜੀ ਪਿੰਡੋਂ ਪਿੰਡੀ ਸਪੀਕਰਾਂ 'ਚ ਬੋਲਤਾ, ਹਰ ਇੱਕ ਪਿੰਡ 'ਚ ਨਾ ਹੋਕਾ ਦੇ ਕੇ ਪਿੰਡਾਂ 'ਚੋਂ ਕਣਕ ਇਕੱਠੀ ਕਰੀ ਜਾਂਦੇ ਲੋਕ, ਹੈ ਨਾ, ਇੱਥੇ ਲੈ ਕੇ ਆਉਣ ਵਾਸਤੇ ਬਹੁਤ ਮੁੰਡੇ ਨੌਜਵਾਨ ਸੇਵਾ ਕਰੀ ਜਾਂਦੇ ਨੇ ਬਹੁਤ ਜ਼ਿਆਦਾ ਦਿਲੋਂ। ਉਹ ਕਿਉਂਕਿ ਅਸੀਂ ਤੁਹਾਡੀਆਂ ਸਾਰੇ ਵੀਡੀਓ ਦੇਖਦੇ ਹਾਂ, ਜਦੋਂ ਪਾਣੀ ਚੜ੍ਹ ਗਿਆ ਹੈ ਨਾ, ਰੁੜ ਗਏ ਘਰ, ਬੱਚੇ, ਮੱਝਾਂ ਗਾਵਾਂ ਰੁੜ ਗਈਆਂ, ਤਾਂ ਸਾਨੂੰ ਵੀ ਵੀਰੇ ਮਨ ਰੋਂਦਾ ਹੈ ਨਾ। ਤਾਂ ਫਿਰ ਜਦੋਂ ਅਸੀਂ emotional ਹੋ ਕੇ ਇੱਥੇ ਆਉਂਦੇ ਆ ਤਾਂ ਫਿਰ ਇੱਥੇ ਆ ਕੇ ਜਿਵੇਂ ਦੇਖਦੇ ਆ ਵੀ ਰਾਸ਼ਨ ਇੰਨਾ, ਵੀ ਲੋਕ ਹੈ ਨਾ ਹੱਥ ਜੋੜੀ ਜਾਂਦੇ ਵੀ ਬਾਈ ਬਸ।
ਰਾਸ਼ਨ ਦੀ ਕੋਈ, ਰਾਸ਼ਨ ਤਾਂ ਹੈ ਹੀ ਬਹੁਤ ਜ਼ਿਆਦਾ, ਰਾਸ਼ਨ ਤੇ ਹੋਣਾ ਨਹੀਂ
ਸਿੰਘ ਸਾਹਿਬ ਜੀ, ਜਾਣੀ ਕਿ ਪਾਣੀ ਦੀ ਪ੍ਰੋਬਲਮ ਹੈ, ਪਾਣੀ ਇੱਧਰ ਦੇ ਬੋਰਾਂ ਦੇ ਖਰਾਬ ਨੇ ਥੋੜੇ ਹੋ ਗਏ ਬਾਰਿਸ਼ ਕਰਕੇ।
ਪੀਣ ਵਾਲਾ ਪਾਣੀ।
ਪੀਣ ਯੋਗ ਜਿਹੜਾ ਪਾਣੀ ਹੈ, ਪਾਣੀ ਦੀ ਜ਼ਿਆਦਾ ਜ਼ਰੂਰਤ ਹੈ। ਪਾਣੀ ਲੋੜ ਅਨੁਸਾਰ, ਕਿਉਂਕਿ ਪੀਣ ਵਾਲੇ ਪਾਣੀ ਰਹੇ ਨਹੀਂ ਜੀ।
ਪਰ ਯਾਨੀ ਕਿ ਆਪਾਂ ਇਸ ਤਰ੍ਹਾਂ ਦੇ ਕੋਈ ਉਪਰਾਲੇ ਕਰੀਏ, ਜਿਹੜੇ ਲੋਕਾਂ ਦੇ ਘਰ ਟੁੱਟ ਗਏ ਆ ਜਾਂ ਜਿਹੜੇ ਵੀਰਾਂ ਦੀਆਂ ਪੈਲੀਆਂ 'ਚ ਪਾਣੀ ਇੰਨਾ ਇੰਨਾ ਚੜ੍ਹ ਗਿਆ, ਫਸਲਬਾੜੀ ਖਰਾਬ ਹੋ ਗਈ ਆ, ਉਹ ਹੋਰ ਮਹੀਨੇ ਨੂੰ ਜਦੋਂ ਪਾਣੀ ਉਤਰੂਗਾ, ਉਹਨਾਂ ਖੇਤਾਂ ਨੂੰ ਪੱਧਰ ਕਰਕੇ ਵਾਹ ਕੇ ਬੀਜਿਆ ਜਾਵੇ। ਉਹਨਾਂ ਨੂੰ ਬੀਜ ਦੀ ਲੋੜ ਆ, ਉਹਨਾਂ ਨੂੰ ਬੀਜ ਦਿੱਤਾ ਜਾਵੇ ਉਸ ਸਮੇਂ, ਅੱਜ ਤੋਂ ਮਹੀਨੇ ਬਾਅਦ। ਅੱਜ ਹਜੇ ਥੋੜਾ ਜਿਹਾ ਸਬਰ ਕਰਨ ਦੀ ਲੋੜ ਆ।
ਲੋੜ ਹੈ ਜੀ, ਸਮਾਂ ਅਕਾਊਂਟਿੰਗ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ? ਹੋਰ ਠੀਕ? ਹਾਂ, ਠੀਕ।
ਆ ਵੇਖੋ, ਬਰਾਂਡਾ ਬਰੂੰਡਾ ਪਾਣੀ ਨੇ ਸਾਰੇ ਪਾੜ ਗਿਆ, ਮਾਲ ਪਾਣੀ ਇੱਥੇ ਤੱਕ ਪਹੁੰਚਿਆ।
ਕੋਈ ਨਾ ਬਾਈ, ਅਸੀਂ ਇਹੀ ਦੇਖਣ ਹੀ ਆਏ ਆ ਸਾਰਾ। ਅਸੀਂ ਤਾਂ ਸੰਗਤ ਨੂੰ ਬੇਨਤੀਆਂ ਕਰਦੇ ਆ ਵੀ ਆਪਾਂ ਰਲ ਮਿਲ ਕੇ ਲੋਕਾਂ ਦੇ ਘਰ ਬਣਾਈਏ।
ਹਾਂਜੀ ਹਾਂਜੀ।
ਜਿਹੜੇ ਜਿਹੜੇ ਘਰ ਟੁੱਟੇ ਆ, ਉਹਨਾਂ ਦੇ ਘਰਾਂ ਦੀ ਛੱਤਾਂ ਪਵਾਈਆਂ ਜਾਣ। ਕੀ ਵੰਡਦੇ ਹੋ? ਪਾਣੀ ਵੰਡਦੇ ਹੋ? ਕੀ ਵੰਡ ਰਹੇ ਹੋ?
ਰਾਸ਼ਨ ਲੈ ਕੇ ਸਮੱਗਰੀ ਹੈ।
ਅੱਛਾ, ਲੈ ਕੇ ਆਏ ਹੋ। ਕਿੱਥੋਂ ਆਏ ਹੋ ਵੀਰੇ?
ਅਸੀਂ ਟਾਂਡਾ
ਹੁਸ਼ਿਆਰਪੁਰ ਟਾਂਡਾ ਤੋਂ। ਦੇਖੋ ਵੀਰੇ ਹੁਣੀ ਹੁਸ਼ਿਆਰਪੁਰ ਟਾਂਡੇ ਤੋਂ, ਜਲਾਲਪੁਰ ਤੋਂ ਆਏ ਨੇ। ਆ ਵੀਰੇ ਪਰੇ ਪਾਸੇ ਨੂੰ ਹੋਇਓ। ਆ ਟਰਾਲੀ ਦੇ ਵਿੱਚ ਵੀਰੇ ਹੁਣਾਂ ਨੇ ਸੁੱਕੀ ਸਮੱਗਰੀ, ਰਾਸ਼ਨ ਪਾਣੀ, ਅੰਡਰਵੀਅਰ, ਬਨੈਣਾਂ, ਹਨਾ, ਮੰਨ ਲਓ ਵਧੀਆ ਕੱਪੜੇ, ਅੰਡਰਗਾਰਮੈਂਟ ਬੀਬੀਆਂ ਦੇ, ਬੰਦਿਆਂ ਦੇ, ਮੰਨ ਲਓ ਘਰੋਂ ਘਰੀ ਗਲੀਆਂ 'ਚ ਗੇੜੇ ਦੇ ਕੇ ਵੰਡ ਰਹੇ ਆ।
ਸਾਹਿਬ ਸਾਡਾ ਵੀ ਚੋਂਦਾ ਜੋ।
ਇਸ ਤਰ੍ਹਾਂ ਉਪਰਾਲੇ ਕਰ ਰਹੇ ਨੇ ਵੀਰ, ਪਰ ਹਰ ਇੱਕ ਚੀਜ਼ ਹਰ ਥਾਂ ਤੇ ਪਹੁੰਚ ਚੁੱਕੀ ਹੈ ਬਾਈ। ਤੁਸੀਂ ਦੇਖੋ ਵੀ ਅੰਡਰਵੀਅਰ, ਬਨੈਣਾਂ, ਇਸ ਲੈਵਲ ਤੱਕ ਲੋਕ ਦੇਖੋ ਮਦਦ ਕਰ ਰਹੇ ਨੇ, ਹਨਾ।
ਪੰਜਾਬੀ ਇਕਜੁੱਟ ਹੋ ਕੇ ਜ਼ੋਰ ਲਾਉਂਦੇ।
ਵੀ ਤੁਸੀਂ ਸੋਚੋ ਵੀ ਇੱਥੇ ਜ਼ਰੂਰਤ ਵਾਲੀ ਹਰ ਚੀਜ਼ ਪਹੁੰਚ ਗਈ ਹੈ, ਬਸ ਹੁਣ ਜ਼ਰੂਰਤ ਹੈ ਤੁਹਾਡੇ ਸਬਰ ਤੇ ਸੰਤੋਖ ਦੀ, ਵੀ ਥੋੜਾ ਸਬਰ ਸੰਤੋਖ ਰੱਖ ਕੇ ਤੁਸੀਂ ਮਹੀਨੇ 20 ਦਿਨਾਂ ਤੱਕ ਆਵੋ, ਉਦੋਂ ਆਪਾਂ ਰਲ ਕੇ ਮਦਦ ਕਰੀਏ ਇਹਨਾਂ ਦੀ।
ਬਾਬਾ ਜੀ ਦਾ ਘਰ।
ਇਹ ਹੁਣ ਗ੍ਰੰਥੀ ਸਿੰਘ ਦਾ ਘਰ ਆ। ਹਾਂ, ਉਹ ਅੱਗੇ। ਅੱਛਾ।
ਸਿੰਘ ਦਾ ਅੱਗੇ, ਇਹ ਵੀ।
ਇਹ ਕ੍ਰਿਸਚਨ ਭਾਈਚਾਰੇ ਦਾ ਘਰ ਆ ਇਹ ਵੀ, ਹਨਾ। ਇਹ ਵੀ ਸਾਰਾ ਘਰ ਡਿੱਗ ਪਿਆ ਕਿਉਂਕਿ ਪਿੱਛੇ ਖੇਤ ਲੱਗਦੇ ਆ ਨਾਲ।
ਬਾਬਾ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ, ਠੀਕ ਠਾਕ? ਨਾ ਬਾਈ ਜੀ, ਨਾ ਨਾ। ਸਤਿ ਸ਼੍ਰੀ ਅਕਾਲ ਮਾਂ। ਇਹ ਤੁਹਾਡਾ ਘਰ ਆ ਬਾਪੂ?
ਹਾਂਜੀ, ਇਹ ਮੇਰੇ ਬੇਟਾ ਆ ਮੇਰਾ
ਠੀਕ ਬਾਪੂ।
ਬੇੜੇ ਵੱਖੋ ਵੱਖ।
ਠੀਕ ਆ ਬਾਪੂ, ਕੀ ਨਾਂ ਤੇਰਾ?
ਮੇਰਾ ਨਾਮ ਬਹੂ ਮਸੀਹ ਦੇ ਵੀਡੀਓ ਚੱਲੀ।
ਬਾਬੂ ਮਸੀਹ?
ਹਾਂ, ਬਹੂ ਮਸੀਹ।
ਬਾਬੂ ਮਸੀਹ, ਬਾਬੂ ਮਸੀਹ। ਬਾਪੂ, ਕੀ ਕਰਦੇ ਹੋ ਤੁਸੀਂ? ਕੰਮ ਕੀ ਕਰਦੇ ਸੀ?
ਅਸੀਂ ਤਾਂ ਦਿਹਾੜੀ ਦੱਪਾ ਕਰਨੇ।
ਮਜ਼ਦੂਰੀ ਕਰਦੇ ਸੀ।
ਮਜ਼ਦੂਰੀ ਬਾਤ।
ਕਿੰਨੇ ਬੱਚੇ ਆ ਤੁਹਾਡੇ?
ਮੇਰੇ ਬੱਚੇ ਹਨ ਤਿੰਨ, ਇੱਕ ਮਰ ਗਿਆ।
ਠੀਕ ਹੈ ਬਾਪੂ, ਇਹ ਕਿੰਨੇ ਕੁ ਸਾਲ ਪਹਿਲਾਂ ਪਾਇਆ ਸੀ ਘਰ?
ਔਰ ਇਹ ਘਰ
5-6 ਸਾਲ ਹੋ ਗਏ।
ਨਹੀਂ, 5-6 ਸਾਲ ਲੈਂਟਰ ਉਤਲਾ ਤੇ ਸਾਲ ਡੇਢ ਕੀ ਹੋਇਆ।
ਅੱਛਾ, ਲੈਂਟਰ ਆ ਨਵਾਂ ਪਾਇਆ ਇਹਨਾਂ ਨੇ, ਹਨਾ? ਸਾਲ ਡੇਢ ਸਾਲ ਪਹਿਲਾਂ ਹੀ ਲੈਂਟਰ ਪਾਇਆ।
ਸਾਲ 2 ਸਾਲ।
ਤੇ ਆ ਦੇਖੋ, ਸਾਰਾ ਫਰਸ਼ ਵੀ ਪਾਟ ਗਿਆ ਆ, ਪਿੱਛੇ ਨੂੰ ਸਾਰਾ ਘਰ ਉੱਲਰ ਗਿਆ। ਤੁਸੀਂ ਦੇਖੋ, ਆ ਲੈਂਟਰ ਹੁਣ ਵੀ ਇਹ ਡਿੱਗਣ ਵਾਲਾ ਹੀ ਆ, ਬਸ ਮਾੜਾ ਜਿਹਾ ਐ ਸਹਾਰੇ ਤੇ ਹੀ ਖੜਾ। ਜੇ ਇੱਧਰ ਨੂੰ ਕਿਤੇ ਮਾੜਾ ਜਿਹਾ ਹੋਰ ਉੱਲਰ ਗਿਆ ਤੇ ਆ ਸਾਰਾ ਲੈਂਟਰ ਡਿੱਗ ਪੈਣਾ।
ਇਹ ਲੈਂਟਰ ਜਿਹੜਾ
ਅੱਜ ਜਿਹਦੇ ਉੱਪਰ ਆਪਾਂ ਖੜੇ ਆ ਵੀਰੇ ਹੁਣੀ, ਇਹ ਲੈਂਟਰ ਆ ਜੀ, ਦੇਖੋ।
4:45 ਵਜੇ ਇਹ ਕਾਰਵਾਈ ਹੋ ਗਈ।
ਤੇ ਆ ਲੈਂਟਰ
4:30 4:45 ਵਜੇ ਇਹ ਕਾਰਵਾਈ ਹੋ ਗਈ।
ਇਹ ਲੈਂਟਰ ਸਰ ਪੂਰਾ ਜਿਹੜਾ ਬਾਬਾ ਜੀ ਦੇ ਘਰ ਵੀ ਚੱਲਦੇ ਆ। ਮਿੰਟੂ ਭਾਈ।
ਹਾਂਜੀ, ਆ ਰਿਹਾ ਗੇਟ ਆ।
ਗੇਟ ਖੋਲ ਦਿਓ, ਗੇਟ ਖੋਲ ਦਿਓ ਆਪਣਾ।
ਆ ਬੰਨ ਆ ਜੀ, ਦੇਖੋ, ਬੰਨ ਤਹਿਸ ਨਹਿਸ ਹੀ ਹੋ ਗਿਆ। ਔਰ ਅੱਜ ਜਿੱਥੇ ਤੇ ਆਪਾਂ ਖੜੇ ਆ, ਇਹ ਕੋਠਾ ਸੀ ਗਿਆਨੀ ਜੀ ਦਾ। ਮੰਨ ਲਓ ਲੈਂਟਰ ਹੀ ਰੁੜ ਕੇ ਉਹ ਉੱਥੋਂ ਕਿੱਥੇ ਤੱਕ ਆ ਕੇ ਡਿੱਗਿਆ। ਔਰ ਇਹ ਘਰ ਸਿਰਫ ਗੇਟ ਹੀ ਲੱਗਿਆ ਹੋਇਆ ਹੁਣ, ਹਨਾ? ਘਰ ਤਾਂ ਹੈ ਹੀ ਨਹੀਂ ਵਿੱਚ, ਇੱਕ ਆ ਵਾਸ਼ਰੂਮ ਖੜਾ ਬਸ। ਤੇ ਮਤਲਬ ਆ ਸਾਰੀਆਂ ਛੱਤਾਂ ਦੇਖੋ ਆਹ ਰੁੜ ਕੇ ਪਿਛਲੀਆਂ ਉਹ ਪਿੱਛੇ ਜਾ ਡਿੱਗੀਆਂ, ਆ ਤੂੜੀ ਪਈ ਆ, ਪਾਣੀ ਨਾਲ ਭਰ ਗਈ ਆ। ਤੇ ਆ ਇੱਧਰ ਦੇਖੋ ਤੁਸੀਂ, ਮੰਨ ਲਓ ਜਲ ਥਲ ਹੋਇਆ ਖੜਾ। ਹੁਣ ਜਿਹੜੇ ਬੰਦੇ ਦਾ ਇਹ ਘਰ ਡਿੱਗਿਆ ਹਨਾ, ਗ੍ਰੰਥੀ ਸਿੰਘ ਆ।
ਹੈ ਗ੍ਰੰਥੀ ਸਾਹਿਬ ਹੈ, ਆਪਾਂ ਉਧਰਲੇ ਪਾਸੋਂ ਚੱਲਦੇ ਹਾਂ। ਮੈਂ ਲੱਗਦਾ ਇਹ ਗੇਟ ਹੀ ਪੂਰੀ ਤਰ੍ਹਾਂ ਨਾਲ ਬੰਦ।
ਅੱਛਾ, ਖੁੱਲ ਨਹੀਂ ਰਿਹਾ ਗੇਟ, ਜਾਮ ਹੋਇਆ ਹੋਇਆ।
ਕਿਉਂਕਿ ਮੈਨੂੰ ਲੱਗਦਾ ਕਿ ਪਾਣੀ ਆਪਣਾ ਰਾਹ ਬਣਾ ਲੈਂਦਾ ਵਾ ਔਰ ਇਹ ਕੁਦਰਤ ਦੀ ਜਿਹੜੀ ਮਾਰ ਪਈ ਹੈ।
ਜੀ। ਅੱਛਾ, ਗ੍ਰੰਥੀ ਸਿੰਘ ਕਹਿੰਦੇ ਅਪਾਹਜ ਵੀ ਨੇ, ਹਨਾ? ਤੇ ਉਹੀ ਗੱਲ ਹੈ ਜੀ ਵੀ ਪਾਣੀ ਨੇ ਤਾਂ ਰਸਤਾ ਬਣਾ ਲਿਆ, ਹੁਣ ਸਾਨੂੰ ਵੀ ਸੇਵਾ ਦਾ ਰਸਤਾ ਸਹੀ ਬਣਾਉਣਾ ਪੈਣਾ। ਸੇਵਾ ਹੁਣ ਜਿਵੇਂ ਮਣਾ ਮੂੰਹੀ ਰਾਸ਼ਨ ਰੂਸ਼ਨ ਆਈ ਜਾਂਦਾ, ਇਹਨੂੰ ਰੋਕ ਕੇ ਐਦਾਂ ਦੇ ਘਰਾਂ 'ਚ ਆ ਕੇ ਝਾਤ ਮਾਰੀਏ, ਇਹਨਾਂ ਦੀ ਲੋਕਾਂ ਦੀ ਮਦਦ ਕਰੀਏ ਆਪਾਂ। ਹੁਣ ਗ੍ਰੰਥੀ ਸਿੰਘ ਦੇ ਘਰ ਨੂੰ ਦੁਬਾਰਾ ਬਣਾਉਣਾ ਹੋਵੇ ਜੇ ਬਾਬਾ ਜੀ ਨੇ ਆਪ, ਉਹ ਤਾਂ ਆਪਦੀ ਰਹਿੰਦੀ ਜ਼ਿੰਦਗੀ 'ਚ ਬਣਾ ਹੀ ਨਹੀਂ ਸਕਦੇ ਹੁਣ, ਜੇ ਇਕੱਲੇ ਕਹਿਣ ਵੀ ਉਹ ਬਣਾ ਲੈਣਗੇ।
ਦੇਖੋ, ਮੈਨੂੰ ਲੱਗਦਾ ਇਹ ਇੱਥੇ ਕਮਰੇ ਹੋਣਗੇ। ਹਾਂ, ਇੱਥੇ ਕਮਰੇ ਸੀਗੇ, ਇਹ ਕਮਰੇ ਸੀਗੇ, ਇਹ ਬਰਾਂਡਾ ਸੀ। ਇਹ ਦੇਖੋ ਪੂਰੀ ਤਰੀਕੇ ਦੇ ਨਾਲ ਪਾਣੀ ਦਾ ਕਹਿਰ ਜਿਹੜਾ ਇੱਥੇ ਨਜ਼ਰ ਆਇਆ।
ਤੇ ਆਹ ਹੁਣ ਜਿਹੜਾ ਬਚਿਆ ਮਾੜਾ ਮੋਟਾ, ਆ ਦੇਖੋ ਕਿੱਡੇ ਕਿੱਡੇ ਮੋਘੇ ਜੇ, ਇੱਥੋਂ ਦੀ ਪਾਣੀ ਵਗਿਆ ਜੀ। ਆ ਦੇਖੋ, ਇਹਦੇ ਵਿੱਚ ਦੀ ਪਾਣੀ ਵਗ ਕੇ ਕਿਵੇਂ ਕੰਧ ਹੀ ਪਾੜਤੀ। ਕਿਵੇਂ ਖਾਲਸਾ ਜੀ? ਵਾਹਿ ਖਾਲਸਾ, waheguru ਜੀ ਕੀ ਫਤਿਹ। ਅੱਛਾ, ਪੋਲੀਓ ਹੋਇਆ ਹੈ ਤੁਹਾਡੀ ਲੱਤ ਨੂੰ, ਹੈ ਜੀ?
ਹਾਂਜੀ।
ਬਾਬਾ ਜੀ, ਪਹਿਲਾਂ ਤਾਂ ਤੁਹਾਡੇ ਹੌਸਲੇ ਨੂੰ ਅਸੀਂ ਦਾਦ ਦਿੰਦੇ ਹਾਂ ਵੀ ਤੁਸੀਂ ਇੱਥੇ ਡਟੇ ਬੈਠੇ ਹੋ, ਇੰਨਾ ਬਰਬਾਦ ਹੋ ਗਿਆ ਘਰ, ਸਾਰਾ ਰੁੜ ਗਿਆ, ਤੇ waheguru ਕਿਰਪਾ ਕਰਨ ਤੁਹਾਡੇ ਨਾਲ, ਸਾਰੀ ਸਿੱਖ ਕੌਮ, ਅਸੀਂ ਸਾਰੇ ਪੰਜਾਬ ਦੇ ਲੋਕ ਤੁਹਾਡੇ ਨਾਲ ਆ ਜੀ। ਤੇ ਮਹਾਰਾਜ ਮਿਹਰ ਕਰਨ, ਤੁਹਾਡਾ ਘਰ ਵੀ ਦੁਬਾਰਾ ਬਣੇ ਤੇ ਤੁਹਾਨੂੰ ਹੌਸਲਾ ਹੋਰ ਤਾਕਤ ਮਿਲੇ। ਤੁਸੀਂ ਆਪਣੀ ਜਿਹੜੀ ਸੇਵਾ ਤੇ ਲੱਗੇ ਹੋਏ ਆ, ਗੁਰੂ ਦੀ ਬਾਣੀ ਤੇ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਹੋ, ਮੈਂ ਸੁਣਿਆ ਇਸੇ ਨਗਰ 'ਚ ਹੀ ਜਾਂ ਕਿਤੇ ਹੋਰ? ਇਸੇ ਗੁਰੂ ਘਰ 'ਚ ਹੀ। ਤੇ ਬਸ ਤੁਸੀਂ ਇਹ ਸੇਵਾ ਇਦਾਂ ਹੀ ਨਿਭਾਉਂਦੇ ਰਹੋ ਬਾਬਾ ਜੀ। ਚਾਰ ਟਰਾਲੀਆਂ ਰਾਸ਼ਨ ਦੀਆਂ ਵੰਡੀ ਜਾਂਦੀਆਂ ਟਰਾਲੀਆਂ, ਦੇਖੋ ਜੀ, ਇਦਾਂ ਹਰੇਕ ਪਿੰਡ ਦੇ ਵਿੱਚ ਟਰਾਲੀਆਂ ਭਰ ਭਰ ਕੇ ਆ ਰਹੀਆਂ ਔਰ ਫੀਡ ਦੀਆਂ, ਚਲੋ ਇੱਧਰ ਚਲੋ, ਰਾਸ਼ਨ ਦੀਆਂ, ਤੂੜੀ ਦੀਆਂ, ਅਚਾਰ ਦੀਆਂ। ਮਤਲਬ ਆ ਦੇਖੋ ਬਾਈ ਕਿੰਨਾ ਸੋਹਣਾ ਕੰਬਲ ਲਈ ਜਾਂਦਾ। ਬਾਈ ਸਤਿ ਸ੍ਰੀ ਅਕਾਲ। ਠੀਕ ਹੈ, ਰਾਸ਼ਨ ਆ ਬਾਈ ਦੇ ਹੱਥ ਤੇ। ਤੇ ਇਹਦਾ ਚੌਥਾ ਗੇੜਾ ਕਿ ਪੰਜਵਾਂ ਅੱਜ ਸਵੇਰ ਦਾ, ਇਹ ਇਹਨੂੰ ਹੀ ਪਤਾ ਬਾਈ ਨੂੰ। ਤੇ ਆ ਬੀਬੀਆਂ ਖੜੀਆਂ ਹੁਣ ਸੌਂਦੀਆਂ ਨਹੀਂ, ਕੁੜੀ ਵਾਸਤੇ ਵੀ, ਜਵਾਈ ਵਾਸਤੇ ਅੱਡ, ਦੋਹਤੇ ਵਾਸਤੇ ਅੱਡ। ਮੈਂ ਖਾਲਸਾ ਬਾਈ ਫਤਿਹ। ਰਾਸ਼ਨ ਤਾਂ ਨਹੀਂ ਚਾਹੀਦਾ ਬਾਈ? ਦੇ ਜੇ ਹੁੰਦਾ ਤਾਂ। ਤੇ ਆਹ ਝੋਨੇ ਦੇ ਉੱਤੋਂ ਦੀ ਪਾਣੀ ਫਿਰਿਆ ਹੋਇਆ ਦੇਖੋ ਸਾਰਾ, ਯਾਨੀ ਕਿ ਇੱਥੇ ਪਾਣੀ ਚੜਿਆ ਸੀ, ਉੱਤਰ ਗਿਆ ਸੀ, ਹੁਣ ਦੁਬਾਰਾ ਫੇਰ ਆ ਗਿਆ, ਹਨਾ? ਐ ਆ ਆਹ ਨੇ ਨਾ ਝੋਨਾ ਉੱਪਰ ਦੀ ਫਿਰਿਆ ਹੋਇਆ ਪਾਣੀ, ਆਹ ਝੋਨੇ ਦੇ, ਆਹ ਦੇ ਕੰਧ ਦੇ ਨਾਲ ਹੋ ਰਹੇ ਨਿਸ਼ਾਨ, ਇੱਥੇ ਤੱਕ ਪਾਣੀ ਫਿਰਿਆ ਹੋਇਆ। ਭੈਣੋ ਤੇ ਭਰਾਵੋ, ਆਹ ਦੇਖੋ ਜਿਹੜੇ ਆ ਲੋਕ ਖੜੇ ਨੇ ਸਾਰੇ ਨਾ, ਇਹ ਉਹ ਲੋਕ ਨੇ ਜਵਾਕ ਆਦੇ ਬੈਠੇ ਆ, ਸਕੂਲੋਂ ਛੁੱਟੀਆਂ ਹੋਈਆਂ ਹੋਈਆਂ ਇਹਨਾਂ ਨੂੰ, ਬਸ ਬੋਚਣ ਨੂੰ। ਆਹ ਲਿਫਾਫੇ ਆਲੇ ਦੁਆਲੇ ਤੁਸੀਂ ਦੇਖੋ ਕਿੰਨੇ ਲਿਫਾਫੇ ਲਿਫਾਫੇ ਖਿਲਾਰੇ ਪਏ ਆ। ਰਾਸ਼ਨ ਟਰਾਲੀਆਂ ਦੀਆਂ ਟਰਾਲੀਆਂ ਖਾਲੀ ਕਰ ਦਿੰਦੇ ਆ ਇਹ। ਤੇ ਕੁਝ ਵੀਰਾਂ ਨੇ ਚਾਹ ਦੇ ਲੰਗਰ ਵੀ ਲਾਏ ਆ, ਕੁਝ ਚੰਗੇ ਵੀ ਆ ਲੋਕ, ਕੁਝ ਜਿਹੜੇ ਆਪਣਾ ਫਰਜ਼ ਨਿਭਾਈ ਜਾਂਦੇ ਆ। ਆਹ ਦੇਖੋ, ਆਹ ਬੀਬੀਆਂ ਖੜੀਆਂ ਕਿਵੇਂ ਆ, ਸਭ ਤੋਂ ਮੂਹਰੇ ਹੋਏ ਖੜੇ ਆ ਵੀ ਮੂਹਰੇ ਮੂਹਰੇ ਇੱਧਰੋਂ ਜਦੋਂ ਟਰਾਲੀ ਆਊਗੀ ਇੱਥੇ ਹੀ ਰੋਕ ਲੈਣੀ ਆ। ਰੇਹੜੀ ਲਾਈ ਖੜਾ ਦੇਖੋ ਇੱਕ ਬਾਈ ਦਾ, ਰੇਹੜੀ ਖੜੀ ਇੱਕ ਆਹ ਦੇਖੋ, ਮਤਲਬ ਰੇਹੜੀਆਂ 'ਚ ਲੱਦ ਲੱਦ ਕੇ ਜਦ ਹੀ ਫਟਾਫਟ ਗਾਇਬ ਚੱਕ ਕੇ ਘਰੇ। ਮਤਲਬ ਪਤਾ ਨਹੀਂ ਸਬਰ ਹਿੱਲ ਗਿਆ ਲੋਕਾਂ ਦਾ। ਆਹ ਦੇਖੋ ਹੁਣ ਟਰਾਲੀਆਂ ਭਰੀਆਂ ਖੜੀਆਂ, ਬਾਈ ਹੁਣਾਂ ਨੇ ਲਿਆਂਦੀਆਂ ਹੋਈਆਂ ਰਾਸ਼ਨ ਦੀ ਸੇਵਾ। ਆਹ ਦੇਖੋ ਕਿੱਥੋਂ ਆਏ ਆ ਵੀਰੇ ਹੁਣੀ, ਦਿਉੜਾ, ਦਿਉੜਾ ਪਿੰਡ, ਜ਼ਿਲ੍ਹਾ ਬਠਿੰਡਾ ਸੀ ਸ਼ਾਇਦ, ਹਨਾ? ਤੇ ਦੇਖੋ ਚਾਰ ਟਰਾਲੀਆਂ ਬਾਈ ਹੁਣੀ ਲੈ ਕੇ ਆਏ ਹੋਏ ਆ ਭਰ ਕੇ, ਹਨਾ? ਤੇ ਇਹਨਾਂ ਨੇ ਹੁਣ ਵੰਡ ਕੇ ਹੀ ਜਾਣੀ ਆ, ਵਾਪਸ ਤਾਂ ਲਿਜਾ ਨਹੀਂ ਸਕਦੇ ਇਹ।
ਤੇ ਜੇ ਵੰਡ ਕੇ ਜਾਣਗੇ ਤਾਂ ਹੁਣ ਲੋੜਵੰਦਾਂ ਦੇ ਤੱਕਰ ਤਾਂ ਇਹਨਾਂ ਨੇ ਮੀਂਹ ਪਾਣੀ ਦੇ ਵਿੱਚ ਅੰਦਰ ਤਾਂ ਜਾਣਾ ਨਹੀਂ, ਆ ਵੱਡੀ ਸੜਕ ਤੇ ਹੀ ਵੰਡਣੀ ਹੈ। ਔਰ ਵੱਡੀ ਸੜਕ ਤੇ ਲੈਣ ਵਾਲੇ ਤੁਸੀਂ ਦੇਖ ਹੀ ਰਹੇ ਹੋ ਕਿਵੇਂ ਖੜੇ ਆ। ਦੇਖੋ ਕਿਵੇਂ ਫੀਡ ਦੀਆਂ ਟਰਾਲੀਆਂ ਹੀ ਭਰੀਆਂ ਜਾਂਦੀਆਂ ਹਨਾ। ਜਿਹੜੀ ਇਹ ਗੱਲ ਕਹਿੰਦੇ ਪਸ਼ੂਆਂ ਵਾਲੀ ਫੀਡ ਦੀ, ਪਸ਼ੂਆਂ ਵਾਲੀ ਫੀਡ ਵੀ ਲੋਕਾਂ ਨੇ ਦੋ ਚਾਰ ਦਿਨਾਂ 'ਚ ਮੈਨੂੰ ਲੱਗਦਾ ਕੁੱਖਾਂ ਭਰ ਦੇਣੀ ਆ। ਸਤਿ ਸ੍ਰੀ ਅਕਾਲ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਦੇਖੋ ਪਾਣੀ 'ਚੋਂ ਸਮੈਲ ਕਿੰਨੀ ਆਉਣ ਲੱਗ ਗਈ ਗੰਦੀ ਹੈ ਨਾ ਹੁਣੀ।